ਨੀ ਮੈਂ ਤੇਰਾ ਜੰਨੋ ਹਏ ਨੀ ਮੈਂ ਤੇਰਾ ਉਹ ਕੱਲਾ ਕਿਵੇਂ ਰਾਵਾਂ ਮੇਰਾ ਇਹ ਨਾ ਕਿੱਥੇ ਜੀਰਾ ਮਨ ਬੈਨ ਤੇ ਕਢਾ ਲੈ ਹਾਰੇ ਅਸੀਂ ਤੇਰੇ ਹਜਰ ਦੇ ਮਾਰਨ ਦੁਖੀਏ ਆਸ਼ਿਕ ਤਨੂ ਆ ਝੜ ਕੀ ਮਟਿਆਰੇ ਤੇਰੀ ਨੀ ਮੈਂ ਤੇਰੀ ਜੰਨਾ ਹਾਏ ਮੈਂ ਤੇਰੀ ਦੱਸ ਕੀ ਕਰਾਂ ਮੈਂ ਪੇਸ਼ ਚੱਲਦੀ ਨੀ ਮੇਰੇ ਪੁੰਜਾ ਅਥਰਵਾਸ ਤੇ ਪਾਣਾ ਜੰਨਾ ਛੱਡ ਤੇ ਕੋਰੀਆਂ ਬਾਵਾ ਰੰਗ ਦਾ ਮੈਂ ਹੋ ਗਿਆ ਗਲਾਮ ਸੱਤ ਜਕੜਾ ਕੇ ਪਾਵੇਂ ਕਰ ਦਿਲ ਲਾਮ ਹੋਈ ਮੇਰੇ ਆਪ ਰੂਪਰਾਉਂ ਕੇ ਦਾ ਸ਼ਗਾਰ ਤੇ ਦਿਨ ਜਵਾਨੀ ਮੈਂ ਤੁ ਮੰਗਦੀ ਪਿਆਰ ਹੋਈ ਨਹੀਂ ਜਵਾਨ ਤੂੰ ਜਵਾਨ ਬਿੱਲੂ ਹਈ ਛੜਦੀ ਜਵਾਨੀ ਲੁਕੀ ਰਹਿਂਦੀ ਮਿਲ ਕੋਈ ਰਾਤ ਕਾਲੀ ਐ ਟੈਕ ਦੇ ਤਾਰੇ ਅਸੀਂ ਤੇਰੇ ਹਿਰ ਦੇ ਮਾਰਿਨ ਦੁਖੀਏ ਆਸ਼ਿਕ ਨੂੰ ਨਾ ਛੜ ਕੀ ਮਟਿਆਰੇ ਕਿ ਨਜ਼ਰ ਰੱਖ ਕੱਲਾ ਕੱਲਾ ਜੀ ਹੋ ਗਿਆ ਜੇ ਪੋਲਜ਼ਾਰ ਪੱਲੇ ਰਹੂ ਕੀ ਉਹ ਚੱਲ ਐਸੇ ਥਾਂ ਜਾ ਡੇਰਾ ਲਾਇਏ ਗੋਰੀਏ ਮੋਤੀ ਵੀ ਦੇ ਟੋਲੇ ਨਾ ਥੀ ਆਈਏ ਗੋਰੀਏ ਰੋਈ રે ਮੈਂ ਰੋਈ ਤੇਰੇ ਗੱਲ ਲੱਗ ਰੋਈ ਤੇਰੇ ਮੇਰੇ ਨਾਲ ਜੱਗੋ ਪੈਰ ਵਿਕੀ ਹੋਈ ਸੁਨੇ ਖੂਤੇ ਸੰਗਣੀਆਂ ਥਾਵਾ ਵੇ ਮੈਂ ਫੇਰ ਵੀ ਖਿਸਕਣਾ ਚਾਹਾਂ ਨੇਰੀ ਬੁੰਦਿਆਂ ਦੀ ਲੋੜ ਕੀ ਚੰਦ ਦੇ ਕੋ ਅੰਡ ਤਾਰਿਆਂ ਦਾ ਜ਼ੋਰ ਕੀ ਫੁੱਲਾਂ ਤੇ ਗੁਲਾਬੀ ਰੰਗ ਰਹਿਣ ਤੇ ਚੰਨਾ ਪੌੜਾ ਨੂੰ ਕੋਲੇ ਖਾਲੀ ਪਾਣ ਦੇ ਚੰਨਾ ਨਹੀਂ ਆਈ ਬਸ ਆਈ ਗੱਲ ਬੁੱਲਾਂ ਵਿੱਚ ਤੇ ਆਈ ਅਜ ਤੱਕ ਜਿਹੜੀ ਤੈਨੂੰ ਆਖ ਨਹੀਂ ਸੁਣਾਈ ਨਹੀਂ ਮੈਂ ਧੋਖਦਾ ਪਤਲੀਏ ਨਾਰੇ ਗਿੱਲੇ ਗੁਹ ਦੇ ਜਿਵੇਂ ਯੰਗ ਯਾਰੀ ਨੇ ਦੁਖੀਏ ਆਸ਼ਿਕ ਨੂੰ ਆਂ ਝੜਕੀ ਮਟਿਆਰੇ ਦੈਣ ਫੁੱਲ ਨਾ ਹਰੇ ਕੁਤ ਨੂੰ ਵੇ ਖਿਲਾ ਰਲਾ ਨਾ ਬਦਾਨੇ ਪੁੱਤ ਨੂੰ ਹੋਈ ਮੇ ਜਵਾਨੀ ਮੇਰੀ ਕੈਰੋਂ ਹੋਈ ਘੋੜਾ ਰੰਗ ਵਿੱਚ ਮੈਨੂੰ ਆਵੇ ਕੁਛ ਕੋਈ ਵੇ ਮੈਂ ਡਰ ਕੇ ਸਾਮੰਦੀ ਜਾਵਾ ਮੈਨੂੰ ਤੱਕਦਾ ਮੇਰਾ ਪਰਛਾਵਾਂ ਵੇ ਤੋਂ ਨਿਪਾਸੀ ਮੈਂ ਫਸ ਗਈ ਵੇ ਤੈਨੂੰ ਕੀ ਕਹਾਂ